ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਚਾਨਕ ਹੁਸ਼ਿਆਰਪੁਰ ਦੇ ਇੱਕ ਸਕੂਲ 'ਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਕੂਲ ਦੀਆਂ ਗਤੀਵਿਧੀਆਂ ਅਤੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਕੂਲ ਦੀ ਇਕੱਲੀ ਇਕੱਲੀ ਗੱਲ ਦੀ ਜਾਣਕਾਰੀ ਹਾਸਲ ਕੀਤੀ। ਹਰਜੋਤ ਸਿੰਘ ਬੈਂਸ ਵੱਲੋਂ ਸਕੂਲ ਦੇ ਦੌਰੇ ਨੂੰ ਲੈ ਕੇ ਤਸੱਲੀ ਪ੍ਰਗਟਾਈ ਗਈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਕੀ ਸ਼ੁਭ ਨਾਮ ਤੁਹਾਡਾ?
ਹਰਪ੍ਰੀਤ ਸਿੰਘ।
ਤੁਸੀਂ ਪੜ੍ਹਾਉਂਦੇ ਹੋ ਇੱਥੇ?
ਹਾਂਜੀ, ਸਾਡੇ Physical education.
ਕੀ ਪੜ੍ਹਾਉਂਦੇ ਹੋ?
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਮੈਮ?
Welcome sir.
ਤੁਹਾਡਾ ਸ਼ੁਭ ਨਾਮ?
ਸੁਹਿੰਦਰ ਕੌਰ ਸਰ।
ਤੁਸੀਂ ਪ੍ਰਿੰਸੀਪਲ ਹੋ?
ਹਾਂਜੀ ਸਰ।
ਮੈਮ, ਕਿੰਨੇ ਬੱਚੇ ਇੱਥੇ?
ਸਰ, ਦੋ ਸੌ ਪਚਵੰਜਾ।
ਸਰ, ਕੀ ਹਾਲ ਚਾਲ ਹੈ?
Campus manager sir.
ਕੀ ਸ਼ੁਭ ਨਾਮ ਤੁਹਾਡਾ?
ਦਵਿੰਦਰ ਕੁਮਾਰ ਸਰ।
ਦਵਿੰਦਰ ਜੀ, ਕਦੋਂ ਜੁਆਇਨ ਕੀਤਾ ਤੁਸੀਂ?
ਮੈਂ ਨੌਂ ਤਾਰੀਖ ਨੂੰ।
Welcome to education department. ਆਓ ਤੁਸੀਂ ਨਾਲ ਚੱਲੋ। ਕੀ ਬੈਨੀਫਿਟ ਹੈ ਮੈਮ ਇਹਨਾਂ ਦਾ, ਕੈਂਪਸ managers the?
Campus manager the sir, it's quite beneficial. School discipline coffee help ਹੋ ਜਾਂਦੀ ਹੈ ਸਰ।
ਤੇ ਤੁਹਾਡੇ ਕੋਲ ਇੱਥੇ ਕਿੰਨੀ ਜਗ੍ਹਾ ਹੈ?
ਹਾਂਜੀ। ਸਰ, ਸਾਡੇ ਕੋਲ ਇੱਕ ਇਹ ਹੈ ਪੂਰਾ ਕੈਂਪਸ ਔਰ ਇੱਕ ਬਾਹਰ ਪਲੇਗਰਾਉਂਡ ਹੈ ਸਰ।
ਹੂੰ ਸਰ, ਕੀ ਹਾਲ ਚਾਲ ਹੈ? ਕੀ ਸ਼ੁਭ ਨਾਮ ਤੁਹਾਡਾ?
ਪਰਮਜੀਤ ਸਿੰਘ ਸਰ, ਪੰਜਾਬੀ।
ਪਰਮਜੀਤ ਜੀ, ਕੀ ਪੜ੍ਹਾਉਂਦੇ ਹੋ ਤੁਸੀਂ? ਹੁਣ ਕੰਮ ਤਾਂ ਕਾਫੀ ਹੋਣ ਵਾਲਾ ਹੈ ਨਾ ਸਕੂਲ 'ਚ?
ਜੀ ਸਰ, it's required sir. ਪਿੰਡ ਵਿੱਚ ਇੱਕ ਐਨਜੀਓ।
ਬਿਲਕੁਲ, ਇਹ ਤਾਂ ਚੰਡੀਗੜ੍ਹ ਦੇ ਇੰਨੇ ਉਹਦੇ ਨੇੜੇ, ਮੋਹਾਲੀ ਦਾ ਸਭ ਤੋਂ ਨਹੀਂ ਤਾਂ ਪ੍ਰਾਈਮ ਪੌਸ਼ ਇਲਾਕਾ, ਹੁਣ ਇਹਦੀ ਬਣਾਓਗੇ ਇਹਨੂੰ ਸਕੂਲ ਨੂੰ ਵਧੀਆ ਕਰਾਂਗੇ। ਸਰ, ਇਹਦੀ ਡਿਮਾਂਡ ਬਣਾ ਕੇ ਭੇਜੋ, ਹੈ ਨਾ, ਪਲਾਨ ਬਣਾਓ ਇੱਕ ਤਾਂ ਇਹਨੂੰ ਪੇਂਟ ਪੂੰਟ ਕਰਾਈਏ ਐਟਲੀਸਟ ਜਿਵੇਂ ਉਹਨਾਂ ਕਲਾਸਰੂਮ ਹੈ।
ਜੀ ਸਰ। ਜੀ ਸਰ।
ਆਹ ਦੇਖੋ, ਇਹ ਵਾਈਟ ਵਾਸ਼ ਹੋ ਕੇ ਅਗਰ ਟਾਈਲਿੰਗ ਹੀ ਲੱਗ ਜੇ।
ਜੀ ਸਰ। ਸਰ ਜੀ, ਇੱਕ ਇੱਕ ਰੂਮ ਤੱਕ ਗ੍ਰਾਂਟ ਆਤੀ ਹੈ।
ਤੁਹਾਨੂੰ ਕੋਈ ਇੰਟਰੈਕਟਿਵ ਪੈਨਲ ਵੀ ਨਹੀਂ ਆਇਆ ਹੁਣ ਤੱਕ?
ਇੰਟਰਐਕਟਿਵ ਪੈਨਲ ਹੈ ਸਰ, ਲੈਬ ਦੇ ਵਿੱਚ ਲਗਾਇਆ, ਸਾਇੰਸ ਲੈਬ ਦੇ ਵਿੱਚ ਵੀ ਹੈ।
ਹੁਣ ਆ ਰਹੇ ਤੇ ਇੱਕ ਹੁਣ ਕੁਝ ਹੋਰ ਵੀ ਆ ਰਹੇ ਹੋਣੇ ਜਿਹੜੇ
ਸਰ, ਉਹ ਜਿਹੜਾ ਮੈਜਿਕ ਬਾਕਸ ਸਰ, ਉਹ ਵੀ ਆ ਰਿਹਾ, ਉਹ ਆ ਰਹੇ ਆ।
ਆ ਰਹੇ ਹਨ
ਉਹਦੇ ਲਈ ਰੂਮ ਰੈਡੀ ਕਰ ਲਿਆ ਸਰ, ਕੰਪਿਊਟਰਸ ਵੀ ਨਵੇਂ ਆ ਰਹੇ ਆ।
ਜੀ। ਪੁੱਤ ਬੈਠੋ। ਸਤਿ ਸ਼੍ਰੀ ਅਕਾਲ ਬੇਟਾ। ਸਰ, ਕਿਹੜੀ ਕਲਾਸ ਹੈ ਪੁੱਤੇ? Ninth. And what you studying right now? Punjabi the period ਹੈ। ਮੈਂ ਰਾਈਟ now ਮੈਂ ਨਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਹੁਸ਼ਿਆਰਪੁਰ ਹੈ। It is just ਆਪਣੇ ਆ ਜਿਹੜਾ ਇਕੋ ਸਿਟੀ ਥ੍ਰੀ ਹੈ ਮੋਹਾਲੀ ਦਾ, ਤੇ ਇਹਦੇ ਵਿੱਚ ਹਾਂ, ਕਾਫੀ ਬਹੁਤ ਖਸਤਾ ਹਾਲਤ ਹੈ ਜੀ ਸਕੂਲ ਦੀ। ਤਾਂ ਇੱਕ ਇੱਥੇ ਪਲੇਗਰਾਉਂਡ ਦੀ ਗ੍ਰਾਂਟ ਆਈ ਹੈ ਪੰਦਰਾਂ। ਚਲੋ ਪਲੇਗਰਾਉਂਡ ਤਾਂ ਵਧੀਆ ਬਣ ਰਿਹਾ, ਬਟ ਜਿਹੜੇ ਕਲਾਸਰੂਮਸ ਹੈ ਬਹੁਤ ਬੁਰੀ ਹਾਲਤ 'ਚ ਹੈ। ਤਾਂ ਹੁਣ ਹੀ ਸੁਰੇਖਾ ਵਗੈਰਾ ਦੀ ਟੀਮ ਨੂੰ ਅੱਜ ਹੀ ਵਿਜ਼ਿਟ ਕਰਨ ਤੇ ਇਹਦਾ ਪਲਾਨ ਚਾਹੀਦਾ। It's a senior secondary school. ਠੀਕ ਹੈ ਬੱਚੋ, ਤੁਹਾਡਾ ਸਕੂਲ ਹੁਣ ਵਧੀਆ ਬਣਾਵਾਂਗੇ, ਠੀਕ ਹੈ? ਪੜ੍ਹਾਈ ਠੀਕ ਹੁੰਦੀ ਹੈ ਇੱਥੇ? ਪੱਕਾ?
ਮੈਮ, ਅਗਲੇ ਸੈਸ਼ਨ ਚ ਇਹਦੀ ਯੂਨੀਫਾਰਮ ਵੀ ਬਦਲੋ, ਥੋੜੀ ਹੋਰ ਇੰਪ੍ਰੈਸਿਵ ਕਰੋ। ਤੇ ਸਾਰੇ ਟੀਚਰਸ ਬੈਠ ਕੇ ਵਰਕਆਊਟ ਕਰੋ ਕਿ ਇਹਦੀ ਯੂਨੀਫਾਰਮ ਵੀ ਹੋਰ ਇੰਪ੍ਰੈਸਿਵ ਕਰੋ।
ਠੀਕ, ਰਾਈਟ ਜੀ।
ਗੁੜੀਆ, ਵਾਸ਼ਰੂਮ ਵਗੈਰਾ ਸਾਫ਼ ਨੇ? ਠੀਕ ਹੈ ਮੈਮ, ਵੈਸੇ ਵਾਸ਼ਰੂਮ ਬੱਚਿਆਂ ਲਈ ਐਂਪਲ ਦੋਨਾਂ ਦੇ?
ਹਾਂਜੀ ਸਰ, ਆਈ ਪਰਸਨਲੀ ਮੋਨੀਟਰ। ਹਾਂਜੀ, ਸਫੀਸ਼ੀਐਂਟ।
ਇਹ ਅੱਠ ਤੱਕ ਦੀ ਯੂਨੀਫਾਰਮ ਹੈ?
ਹਾਂਜੀ ਸਰ।
ਜਿਵੇਂ ਥੋੜੀ ਫਿਰ ਵੀ ਬੈਟਰ ਲੱਗ ਰਹੀ ਹੈ। ਤਾਂ ਜਿਹੜਾ ਆਪਾਂ ਕਹਿਣ ਦਾ ਭਾਵ ਹੈ ਕਿ ਜਿਵੇਂ ਮਾਡਰਨ ਯੂਨੀਫਾਰਮਸ ਹੁੰਦੀ ਉਦਾਂ ਦੀ ਕਰੀਏ।
ਸਰ, ਪ੍ਰੈਸ ਡੋਨੇਸ਼ਨ।
ਹਾਂ, ਇਹ ਵਧੀਆ।
ਹਾਂਜੀ।
ਇਹ ਸਾਰੇ ਲੋਕਲ ਬੱਚੇ ਆਸ-ਪਾਸ ਦੇ ਪਿੰਡਾਂ ਦੇ ਹੀ ਹੈ?
ਹਾਂਜੀ ਸਰ।
ਤੁਸੀਂ ਕੀ ਪੜ੍ਹਾ ਰਹੇ ਹੋ ਇਸ ਵਕਤ? ਬੱਚੋ, ਠੀਕ ਹੈ? ਤਿਆਰੀ ਠੀਕ ਹੈ? ਪੱਕਾ?
Yes sir.
ਹੁਣੀ ਲੈ ਸਕਦੇ ਟੈਸਟ? ਪਾਸ ਹੋ ਜਾਓਗੇ ਸਾਰੇ? ਕੋਈ ਕਿਹਨੂੰ ਲੱਗਦਾ ਮੈਂ ਪਾਸ ਨਹੀਂ ਹੋਊਂਗਾ? ਹੁਣੀ ਟੈਸਟ ਲੈ ਲੈਣਾ, ਸਾਰੇ ਹੋ ਜਾਓਗੇ ਪਾਸ।
Yes sir.
Good, ਸ਼ਾਬਾਸ਼। ਇਹ ਕਦੋਂ ਬਣਿਆ ma'am ground?
Sir, last session ਦੇ ਵਿੱਚ।
ਬਹੁਤ ਵਧੀਆ।
ਹਾਂਜੀ, ਪੰਦਰਾਂ ਲੱਖ।
ਕਿੰਨੇ ਪੈਸੇ ਇਸੇ ਦੇ? ਇਹ ਤਾਂ ਵਧੀਆ ਕੰਮ ਹੋਇਆ ਹੈ ਨਾ। It looks impressive ground.
ਜੀ ਸਰ।
ਪਿੰਡ ਵਾਲੇ ਵੀ ਵਰਤਦੇ ਨੇ? ਬੱਚੇ ਆਉਂਦੇ ਕਿ ਨਹੀਂ?
ਹਾਂਜੀ ਸਰ, ਇੱਕ ਖੋਪਾ ਖੁੱਲਾ ਰੱਖਦੇ ਹਾਂ।
ਵੈਸੇ ਆਉਂਦੇ ਬੱਚੇ ਕਿ ਨਹੀਂ ਆਉਂਦੇ?
ਹਾਂਜੀ, ਬੱਚੇ ਸਰ ਈਵਨਿੰਗ।
ਹਾਂ, ਸ਼ਾਮ ਨੂੰ। ਹਾਂ, ਪਿੰਡ, ਹਾਂ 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 ਉਹਨਾਂ ਨੂੰ ਵੀ ਵਰਤਣ ਦੋ, ਪਿੰਡ ਨੂੰ ਵੀ ਫਾਇਦਾ ਹੋਵੇ ਗਰਾਊਂਡ।
ਪਿੰਡ ਵਾਲੇ ਨੇ, ਇਹ ਪਿੰਡ ਵਾਲਿਆਂ ਦਾ ਮੈਂ।
ਬਾਉਂਡਰੀ ਵਾਲ ਕਦੋਂ ਹੋਈ ਸੀ?
ਇਹ ਲਾਸਟ ਸੈਸ਼ਨ ਸਰ।
ਇਹ ਇਹ ਸਾਰੇ ਪਹਿਲਾਂ ਖੁੱਲਾ ਮੈਦਾਨ ਸੀ ਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਬੇਟਾ।
ਇਹ ਐਮਪੀਐਡ ਟ੍ਰੇਨਿੰਗ ਹੈ ਸਰ ਬੱਚੀ ਕਰਨ।
ਗੁੱਡ ਆਫਟਰਨੂਨ ਬੇਟਾ।
ਇਹ ਸਾਡੀ ਪੁਰਾਣੀ ਸਟੂਡੈਂਟ ਹੈ ਸਰ।
ਸ਼ਾਬਾਸ਼। ਤੁਸੀਂ ਇੱਥੇ ਪੜ੍ਹੇ ਹੋਏ ਹੋ?
ਹਾਂਜੀ ਸਰ।
ਕਦੋਂ ਛੱਡ ਕੇ ਗਏ ਸੀ ਸਕੂਲ?
Twenty two thousand.
ਦੋ ਹਜ਼ਾਰ ਵੀਹ ਚ। ਉਦੋਂ ਇਹ ਕੀ ਹੁੰਦਾ ਸੀ ਇੱਥੇ?
ਉਦੋਂ ਸਰ ਮਤਲਬ ਗਰਾਊਂਡ ਸੀਗਾ, ਬਟ ਇੰਨਾ ਪ੍ਰੋਪਰ ਨਹੀਂ ਸੀਗਾ।
ਹਾਂ।
ਠੀਕ ਹੈ, ਹੁਣ ਬਾਉਂਡਰੀ ਵਾਲ ਹੋ ਗਈ ਤੇ ਆ ਗਿਆ।
ਹਾਂਜੀ ਸਰ।
ਤਾਂ ਕਿਹੜੀ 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 ਗੇਮ ਖਿਲਾਉਂਦੇ ਹੋ ਬੱਚਿਆਂ ਨੂੰ ਤੁਸੀਂ?
ਸਰ, ਆਲਮੋਸਟ ਸਾਰੀ ਗੇਮਸ ਦੀ ਪ੍ਰੈਕਟਿਸ ਕਰਵਾਉਂਦੇ ਆ, ਕ੍ਰਿਕਟ ਹੋ ਗਿਆ, ਵਾਲੀਬਾਲ ਹੋ ਗਿਆ, ਬਾਸਕਟਬਾਲ।
ਸ਼ਾਬਾਸ਼, ਸ਼ਾਬਾਸ਼। ਪਿੰਡ ਕਿਹੜਾ ਤੁਹਾਡਾ?
ਹੁਸ਼ਿਆਰਪੁਰ।
ਤੇ ਅ, ਸ਼ਾਮ ਨੂੰ ਬੱਚੇ ਆਉਂਦੇ ਪਿੰਡ ਦੇ ਖੇਡਣ ਇੱਥੇ ਗਰਾਊਂਡ 'ਚ ਆਉਂਦੇ? ਤੁਸੀਂ ਜਿਹੜੇ ਸੌਫਟ ਬੋਰਡਸ ਆਉਂਦੇ ਆ ਨਾ, ਸਮਝ ਗਏ ਮੈਂ ਕਿਹੜਾ ਕਹਿ ਰਿਹਾ? ਸੌਫਟ ਬੋਰਡਸ ਹੁੰਦੇ ਆ, ਉਹਨਾਂ ਨੂੰ ਕੋਰੀਡੋਰਸ ਲਾਓ, ਬੱਚਿਆਂ ਦਾ ਆਰਟ ਵਰਕ ਲਾਓ, ਉਹਨਾਂ ਨਾਲ ਕੋਰੀਡੋਰ ਲੁੱਕਸ ਇੰਪ੍ਰੈਸ।
ਰਾਈਟ। ਜੀ ਸਰ ਜੀ।
ਤਾਂ ਇਹ ਵਾਲਾ ਪੋਰਸ਼ਨ ਨਵਾਂ ਹੈ ਨਾ?
ਸਰ, ਇਹ ਨੀਚੇ ਵਾਲਾ ਨਹੀਂ, ਉੱਤੇ ਵਾਲਾ ਬਣਾ ਕੇ ਦਿੱਤਾ ਕਿੰਗਸ ਇਲੈਵਨ ਨੇ, it's new.
ਨੀਚੇ ਵਾਲਾ ਤੇ ਉੱਤੇ ਉੱਤੇ ਵਾਲਾ ਉਹ ਠੀਕ ਹੈ, ਠੀਕ।
ਹਾਂਜੀ।
ਤੇ ਇਹ ਸਾਹਮਣੇ ਵਾਲਾ
ਇਹ ਸਰ ਲੈਬ ਬਣੀ, ਇੰਟੀਗ੍ਰੇਟਿਡ ਲੈਬ, ਲਾਸਟ ਸੈਸ਼ਨ।
ਇਹ ਕਦੋਂ ਬਣੀ ਹੈ?
ਇਹ ਲਾਸਟ ਸੈਸ਼ਨ 'ਚ ਹੀ ਬਣੀ ਹੈ।
ਇਹ ਹੁਣੇ ਹੀ ਆਈ ਹੈ ਗਾਰੰਟੀ,
ਹਾਂਜੀ, ਇਹ ਲੇਟੈਸਟ ਸਰਕਾਰ ਨੇ ਜਿਹੜਾ ਆਪਾਂ ਨੂੰ ਗਿਆਰਾਂ ਲੱਖ ਦਿੱਤੇ, ਉਹਦੇ ਵਿੱਚ ਬਣੀ।
ਉਹਦੇ ਚੋਂ ਬਣੀ ਹੈ।
ਹਾਂਜੀ
ਹਮ। ਤਾਂ ਇਹਦਾ ਫਿਰ ਸੇਮ ਏਦਾਂ ਹੀ ਇਹ ਬਣ ਜਾਵੇ ਤਾਂ ਹੀ ਵੀ ਉਹ ਆਉਗੇ ਨਾ।
ਜੀ ਜੀ ਹਾਂ।